ਹੈਲੋ ਫਰੈਂਡਸ, ਅੱਜ ਅਸੀਂ ਬਹੁਤ ਹੀ ਦਿਲਚਸਪ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਜਾ ਰਹੇ ਹਾਂ। ਸਾਡਾ ਅੱਜ ਦਾ ਵਿਸ਼ਾ ਹੈ ਔਰਤਾਂ ਵਿੱਚ ਕਾਮੁਕਤਾ। ਆਓ ਕਰਦੇ ਹਾਂ ਇਸ ਵਿਸ਼ੇ ਤੇ ਗੱਲਬਾਤ। ਮਰਦਾਂ ਵਿੱਚ ਅਕਸਰ ਔਰਤਾਂ ਦੀ ਕਾਮੁਕਤਾ ਬਾਰੇ ਕਈ ਤਰ੍ਹਾਂ ਦੀਆਂ ਗਲਤ ਧਾਰਨਾਵਾਂ ਹੁੰਦੀਆਂ ਹਨ, ਜਿਵੇਂ ਕਿ ਔਰਤਾਂ ਵੀ ਸੈਕਸ ਕਰਨਾ ਚਾਹੁੰਦੀਆਂ ਹਨ, ਕੀ ਮਾਸਟਰਬੇਸ਼ਨ ਕਰਦੀਆਂ ਹਨ, ਕੀ ਆਪਣੇ ਬੁਆਏਫ੍ਰੈਂਡ ਜਾਂ ਪਤੀ ਤੋਂ ਇਲਾਵਾ ਹੋਰ ਮਰਦਾਂ ਵੱਲ ਆਕਰਸ਼ਿਤ ਹੋ ਸਕਦੀਆਂ ਹਨ, ਕੀ ਪਿਆਰ ਤੋਂ ਬਿਨਾਂ ਸੈਕਸ ਕਰਦੀਆਂ ਹਨ, ਪੋਰਨ ਦੇਖਦੀਆਂ ਹਨ। ਇਹਨਾਂ ਸਾਰੇ ਸਵਾਲਾਂ ਦਾ ਸਿੱਧਾ ਜਵਾਬ ਹਾਂ ਹੈ। ਜੇਕਰ ਤੁਸੀਂ ਚਾਹੋ ਤਾਂ ਇਸ ਜਵਾਬ ਨੂੰ ਸਿੱਧੇ ਤੌਰ ਤੇ ਸਵੀਕਾਰ ਕਰ ਸਕਦੇ ਹੋ, ਪਰ ਇਹਨਾਂ ਸਾਰੇ ਸਵਾਲਾਂ ਦੇ ਲੰਬੇ ਜਵਾਬ ਹਨ। ਬੰਧਨ ਕਾਮੁਕਤਾ ਨੂੰ ਵਧਾਉਂਦੇ ਤੇ ਘਟਾਉਂਦੇ ਹਨ, ਕਿਉਂਕਿ ਸਾਡੇ ਸਮਾਜ ਵਿੱਚ ਰੋਕ-ਟੋਕ, ਸੰਜਮ, ਨਿਯੰਤਰਣ ਆਦਿ ਕਰਕੇ ਔਰਤਾਂ ਆਪਣੇ ਤਜਰਬਿਆਂ ਨੂੰ ਸਾਂਝਾ ਕਰਨ ਦਾ ਰਿਸਕ ਨਹੀਂ ਲੈ ਪਾਉਂਦੀਆਂ। ਉਹਨਾਂ ਦੀ ਕਾਮੁਕਤਾ ਉੱਤੇ ਬੰਧਨ ਹੋਣ ਕਰਕੇ ਸਮਾਜ ਅਜਿਹੀ ਸਥਿਤੀ ਵਿੱਚ ਉਹਨਾਂ ਬਾਰੇ ਮਿੱਥਾਂ ਵੱਧ ਘੜਦਾ ਹੈ। ਹੁਣ ਉਪਰੋਕਤ ਸਵਾਲਾਂ ਦੇ ਜਵਾਬ ਦੇਖੀਏ। ਜੇਕਰ ਮਰਦ ਲਈ ਸੈਕਸ ਕੁਦਰਤੀ ਹੈ ਤਾਂ ਅਜਿਹਾ ਸਵਾਲ ਕਿਉਂ? ਕੀ ਔਰਤਾਂ ਨੂੰ ਸੈਕਸ ਕਰਨ ਦੀ ਇੱਛਾ ਹੁੰਦੀ ਹੈ? ਜ਼ਾਹਰ ਹੈ ਕਿ ਔਰਤ ਇੱਕ ਇਨਸਾਨ ਹੈ, ਇਸ ਲਈ ਉਸ ਵਿੱਚ ਸੈਕਸ ਦੀ ਇੱਛਾ ਹੋਣੀ ਸੁਭਾਵਿਕ ਹੈ। ਹੁਣ ਜੇਕਰ ਔਰਤ ਦੀ ਸੈਕਸ ਦੀ ਇੱਛਾ ਕੁਦਰਤੀ ਹੈ ਤਾਂ ਜ਼ਾਹਰ ਤੌਰ ਤੇ ਆਤਮ ਸੰਤੁਸ਼ਟੀ ਵੀ ਆਮ ਗੱਲ ਹੀ ਹੋਣੀ ਚਾਹੀਦੀ ਹੈ। ਇਸ ਦਾ ਮਤਲਬ ਹੈ ਹਾਂ, ਔਰਤਾਂ ਵੀ ਮਾਸਟਰਬੇਸ਼ਨ ਕਰਦੀਆਂ ਹਨ ਤੇ ਕਰਨ ਮਗਰੋਂ ਉਹ ਵੀ ਮੁੰਡਿਆਂ ਵਾਂਗ ਹੀ ਬੁਰਾ ਮਹਿਸੂਸ ਕਰਦੀਆਂ ਹਨ, ਕਿਉਂਕਿ ਸਮਾਜ ਅਜਿਹਾ ਕਰਨਾ ਬੁਰਾ ਮੰਨਦਾ ਹੈ। ਪਰ ਦੋਵਾਂ ਨੂੰ ਰੋਕਣ ਲਈ, ਰੋਕਾਂ ਲਾਉਣ ਲਈ ਕਾਰਨ ਵੱਖਰੇ ਹਨ। ਮਰਦਾਂ ਪ੍ਰਤੀ ਔਰਤਾਂ ਦੀ ਖਿੱਚ ਸ਼ਕਲ ਸੂਰਤ, ਬੁੱਧੀ ਜਾਂ ਅਕਲ, ਪਿਆਰ, ਉਹਨਾਂ ਦੀ ਸੈਕਸ ਅਪੀਲ ਆਦਿ ਤੇ ਨਿਰਭਰ ਕਰਦੀ ਹੈ। ਜਿਵੇਂ ਮਰਦਾਂ ਦੀ ਔਰਤਾਂ ਪ੍ਰਤੀ ਖਿੱਚ ਹੈ, ਬਿਲਕੁਲ ਉਵੇਂ ਹੀ ਇਸੇ ਤਰ੍ਹਾਂ ਇੱਕ ਤੋਂ ਵੱਧ ਸਾਥੀਆਂ ਲਈ ਖਿੱਚ ਔਰਤਾਂ ਵਿੱਚ ਓਨੀ ਹੀ ਆਮ ਹੈ ਜਿੰਨੀ ਮਰਦਾਂ ਵਿੱਚ ਹੈ। ਮਰਦਾਂ ਵਾਂਗ ਔਰਤਾਂ ਨੂੰ ਵੀ ਸਿੱਖਣਾ ਪੈਂਦਾ ਹੈ ਤੇ ਸਿੱਖਣਾ ਵੀ ਚਾਹੀਦਾ ਹੈ ਕਿ ਇਸ ਖਿੱਚ ਦੇ ਬਾਵਜੂਦ ਆਪਣੇ ਸਾਥੀ ਪ੍ਰਤੀ ਇਮਾਨਦਾਰ ਕਿਵੇਂ ਰਹਿਣਾ ਹੈ। ਇੱਕ ਤੋਂ ਵੱਧ ਇਨਸਾਨਾਂ ਵੱਲ ਖਿੱਚ ਬਾਰੇ ਇੱਕ ਆਦਮੀ ਅਤੇ ਇੱਕ ਔਰਤ ਵਿੱਚ ਇੱਕ ਮੁੱਖ ਅੰਤਰ ਹੈ। ਉਹ ਹੈ ਹਰ ਚੀਜ਼ ਦੀ ਤਰ੍ਹਾਂ ਇੱਜ਼ਤ, ਸੀਮਾਵਾਂ, ਵਫਾਦਾਰੀ, ਚਰਿੱਤਰ, ਸਹੀ ਅਤੇ ਗਲਤ ਆਦਿ ਦਾ ਭਾਂਡਾ ਔਰਤ ਦੇ ਸਿਰ ਤੇ ਭੰਨਿਆ ਜਾਂਦਾ ਹੈ। ਮਰਦ ਸਿਰ ਚੁੱਕ ਕੇ ਤੁਰਦਾ ਹੈ ਤੇ ਔਰਤ ਸਿਰ ਨੀਵੇਂ ਕਰਕੇ। ਸਵਾਲ ਤੇ ਵਾਪਸ ਆਉਂਦੇ ਹੋਏ ਇਹ ਕਿਹਾ ਜਾ ਸਕਦਾ ਹੈ ਕਿ ਔਰਤ ਵੀ ਆਪਣੇ ਬੁਆਏਫ੍ਰੈਂਡ ਜਾਂ ਪਤੀ ਜਾਂ ਸਾਥੀ ਤੋਂ ਇਲਾਵਾ ਮਰਦਾਂ ਵੱਲ ਆਕਰਸ਼ਿਤ ਹੁੰਦੀਆਂ ਹਨ, ਜਿਵੇਂ ਕਿ ਮਰਦ ਹੋਰ ਔਰਤਾਂ ਜਾਂ ਮਰਦਾਂ ਵੱਲ ਹੋ ਸਕਦੇ ਹਨ, ਭਾਵੇਂ ਸਮਾਜਿਕ ਤੌਰ ਤੇ ਇਹ ਵਰਜਿਤ ਹੀ ਹੈ। ਇਸੇ ਤਰ੍ਹਾਂ ਔਰਤਾਂ ਵੀ ਬਿਨਾਂ ਪਿਆਰ ਦੇ ਸੈਕਸ ਕਰਨ ਦੇ ਯੋਗ ਹੁੰਦੀਆਂ ਹਨ। ਕੀ ਸਾਰੀਆਂ ਔਰਤਾਂ ਅਜਿਹਾ ਕਰ ਸਕਦੀਆਂ ਹਨ? ਨਹੀਂ, ਨਾ ਤਾਂ ਸਾਰੀਆਂ ਔਰਤਾਂ ਤੇ ਨਾ ਹੀ ਸਾਰੇ ਮਰਦ ਅਜਿਹਾ ਕਰ ਸਕਦੇ ਹਨ ਜਾਂ ਕਰਦੇ ਹਨ। ਹਰ ਕਿਸੇ ਦੀਆਂ ਆਪਣੀਆਂ ਸਰੀਰਕ ਇੱਛਾਵਾਂ ਹੁੰਦੀਆਂ ਹਨ।
ਇਸੇ ਤਰ੍ਹਾਂ ਕੁਝ ਲੋਕ ਪੁੱਛਦੇ ਹਨ ਕਿ ਫਿਰ ਉਹ ਔਰਤ ਮੇਰੇ ਨਾਲ ਸੈਕਸ ਕਿਉਂ ਨਹੀਂ ਕਰਦੀ? ਪਹਿਲੀ ਗੱਲ, ਕਿਸੇ ਔਰਤ ਜਾਂ ਮਰਦ ਨੇ ਕਿਸ ਨਾਲ ਸੈਕਸ ਕੀਤਾ, ਕਿੰਨਿਆਂ ਨਾਲ, ਇਹ ਤੁਹਾਡਾ ਮੁੱਦਾ ਕਿਉਂ ਹੈ? ਦੂਜਾ, ਇੱਕ ਜਾਂ ਇੱਕ ਤੋਂ ਵੱਧ ਨਾਲ ਸੈਕਸ ਕਰਨਾ ਅਤੇ ਤੁਹਾਡੇ ਨਾਲ ਸੈਕਸ ਕਰਨਾ ਦੋ ਵੱਖ-ਵੱਖ ਚੀਜ਼ਾਂ ਹਨ। ਤੇ ਹਾਂ, ਸਭ ਤੋਂ ਮਹੱਤਵਪੂਰਨ ਚੀਜ਼ ਸਹਿਮਤੀ ਹੈ। ਇਹ ਹਰ ਇੱਕ ਇਨਸਾਨ ਦੀ ਨਿੱਜੀ ਆਜ਼ਾਦੀ ਹੈ ਕਿ ਉਹ ਕਿਸ ਇਨਸਾਨ ਦੀ ਸਹਿਮਤੀ ਨਾਲ ਕੀ ਕਰਨਾ ਚਾਹੁੰਦਾ ਹੈ। ਹਰ ਕਿਸੇ ਨੂੰ ਆਪਣੀ ਸਹਿਮਤੀ ਅਤੇ ਆਪਣੀ ਖੁਦਮੁਖਤਿਆਰੀ ਦਾ ਅਧਿਕਾਰ ਹੈ। ਜੇ ਉਹ ਤੁਹਾਡੇ ਨਾਲ ਸੈਕਸ ਕਰਨਾ ਜਾਂ ਕਰਨੀ ਚਾਹੁੰਦੀ ਹੈ ਤਾਂ ਠੀਕ ਹੈ। ਜੇਕਰ ਕੋਈ ਔਰਤ ਕਿਸੇ ਮਰਦ ਨਾਲ ਸੈਕਸ ਕਰਨ ਦੀ ਇੱਛਾ ਜ਼ਾਹਰ ਕਰੇ ਅਤੇ ਮਰਦ ਇਨਕਾਰ ਕਰ ਦਿੰਦਾ ਹੈ, ਤਾਂ ਗੱਲ ਖਤਮ ਹੋ ਜਾਂਦੀ ਹੈ। ਹਾਲਾਂਕਿ ਜੇਕਰ ਕੋਈ ਮਰਦ ਕਿਸੇ ਔਰਤ ਨੂੰ ਸੈਕਸ ਲਈ ਇਨਕਾਰ ਕਰ ਦੇਵੇ, ਤਾਂ ਇਹ ਇਖਲਾਕੀ ਕਿਰਦਾਰ ਦੀ ਮਿਸਾਲ ਵਜੋਂ ਪੇਸ਼ ਕੀਤਾ ਜਾਂਦਾ ਹੈ। ਇਤਿਹਾਸ ਵਿੱਚ ਬਹੁਤ ਉਦਾਹਰਨਾਂ ਮਿਲਣਗੀਆਂ, ਪਰ ਕਿੰਨੀਆਂ ਔਰਤਾਂ ਅਜਿਹੇ ਇਨਕਾਰ ਰੋਜ਼ ਕਰਦੀਆਂ ਹਨ, ਉਹਨਾਂ ਨੂੰ ਕਦੇ ਵੀ ਇਖਲਾਕੀ ਕਿਰਦਾਰ ਵਜੋਂ ਪੇਸ਼ ਨਹੀਂ ਕੀਤਾ ਜਾਂਦਾ। ਹਾਂ, ਸਹਿਮਤੀ ਦਾ ਮਤਲਬ ਬਹੁਤ ਹੀ ਸਰਲ ਹੈ। ਜੇਕਰ ਬਿਨਾਂ ਕਿਸੇ ਹੇਰਾਫੇਰੀ, ਧਮਕੀ, ਝੂਠ, ਧੋਖੇ, ਮੈਡੀਕਲ ਤੌਰ ਤੇ ਗੈਰ ਸਮਝ ਤੋਂ ਬਿਨਾਂ ਦੋ ਕਾਨੂੰਨੀ ਤੌਰ ਤੇ ਬਾਲਗ ਵਿਅਕਤੀ ਇੱਕ ਦੂਜੇ ਨਾਲ ਸਰੀਰਕ ਸੰਬੰਧ ਬਣਾਉਣਾ ਚਾਹੁੰਦੇ ਹਨ ਜਾਂ ਬਣਾਉਂਦੇ ਹਨ, ਤਾਂ ਉਹਨਾਂ ਦੀ ਸਹਿਮਤੀ ਕਿਹਾ ਜਾਂਦਾ ਹੈ। ਇਸ ਲਈ ਜਿਹੜੇ ਲੋਕ ਇਹ ਪੁੱਛਦੇ ਹਨ ਕਿ ਕੋਈ ਔਰਤ ਮੇਰੇ ਨਾਲ ਸੈਕਸ ਕਿਉਂ ਨਹੀਂ ਕਰਦੀ, ਸਮਝ ਲਓ ਕਿ ਕੋਈ ਵੀ ਔਰਤ ਆਪਣਾ ਜੀਵਨ ਸਾਥੀ ਚੁਣਨ ਦੀ ਓਨੀ ਹੀ ਹੱਕਦਾਰ ਹੈ ਜਿੰਨਾ ਕਿ ਕੋਈ ਵੀ ਮਰਦ ਹੈ। ਅਤੇ ਤੁਹਾਡੇ ਇਹੋ ਜਿਹੇ ਸਵਾਲ ਤੁਹਾਨੂੰ ਡਿਸਪਰੇਟ ਸਾਬਿਤ ਕਰਦੇ ਹਨ, ਨਾ ਕਿ ਸਮਝਦਾਰ। ਅਤੇ ਹੁਣ ਆਖਰੀ ਸਵਾਲ ਦਾ ਜਵਾਬ, ਹਾਂ, ਔਰਤਾਂ ਵੀ ਪੋਰਨ ਦੇਖਦੀਆਂ ਹਨ। ਸ਼ਹਿਰੀ ਔਰਤਾਂ ਤੇ ਹੁਣ ਪੇਂਡੂ ਵੀ। ਸਾਰੀਆਂ ਕੋਲ ਇੰਟਰਨੈਟ, ਲੈਪਟਾਪ, ਮੋਬਾਈਲ ਫੋਨ ਅਤੇ ਪ੍ਰਾਈਵੇਸੀ ਦੀ ਜ਼ਿਆਦਾ ਆਜ਼ਾਦੀ ਹੈ। ਕਮਾਈ ਕਰਨ ਵਾਲੀਆਂ ਸਵੈ ਨਿਰਭਰ ਔਰਤਾਂ ਨੂੰ ਇਹ ਸਹੂਲਤਾਂ ਮਿਲਣ ਦੀ ਜ਼ਿਆਦਾ ਸੰਭਾਵਨਾ ਹੈ। ਪਰ ਇਸ ਦਾ ਇਹ ਮਤਲਬ ਨਹੀਂ ਕਿ ਸਾਰੀਆਂ ਔਰਤਾਂ ਅਤੇ ਕੁੜੀਆਂ ਇਹਨਾਂ ਸਾਰੇ ਮੁੱਦਿਆਂ ਤੇ ਨਾ ਸੋਚਣ ਜਾਂ ਬੋਲਣ। ਸੱਚ ਤਾਂ ਇਹ ਹੈ ਕਿ ਜੇਕਰ ਤੁਸੀਂ ਔਰਤ ਨੂੰ ਅਜੂਬਾ ਨਹੀਂ, ਸਗੋਂ ਇਨਸਾਨ ਸਮਝਣਾ ਸ਼ੁਰੂ ਕਰ ਦਿਓਗੇ, ਤਾਂ ਤੁਹਾਨੂੰ ਪਤਾ ਲੱਗੇਗਾ ਕਿ ਔਰਤਾਂ ਲਈ ਇਹ ਸਭ ਕੁਝ ਕਰਨਾ ਆਮ ਗੱਲ ਹੈ। ਆਖਰੀ ਗੱਲ, ਸਾਡੀ ਇਸ ਵੀਡੀਓ ਦਾ ਮਕਸਦ ਤੁਹਾਨੂੰ ਭੇਦਭਾਵ, ਨਿਰਾਸ਼ਾ ਤੋਂ ਬਾਹਰ ਲਿਆਉਣਾ ਅਤੇ ਇੱਕ ਚੰਗੇ ਅਤੇ ਸਿਹਤਮੰਦ ਸਮਾਜ ਦੇ ਵਿਕਾਸ ਲਈ ਸੈਕਸ, ਜੈਂਡਰ ਤੇ ਕਾਮੁਕਤਾ ਬਾਰੇ ਗੱਲ ਕੀਤੀ ਗਈ ਹੈ। ਇੱਥੇ ਕਿਸੇ ਨੂੰ ਦੁਖੀ ਕਰਨ, ਕਿਸੇ ਨੂੰ ਨਿਰਾਸ਼ ਕਰਨ ਜਾਂ ਕਿਸੇ ਨੂੰ ਕੁਝ ਸਮਝਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ ਹੈ। ਇਸੇ ਤਰ੍ਹਾਂ ਕਿਰਪਾ ਕਰਕੇ ਇਸ ਉੱਤੇ ਝਗੜਨ ਦੀ ਕੋਸ਼ਿਸ਼ ਨਾ ਕਰੋ। ਦੋਸਤੋ, ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ।